ਨਹੀਂ ਜਾਂਦਾ, ਗਰੀਬ ਬੰਦਾ ਉਹਦੀ ਕਿਸ਼ਤ ਹੀ ਨਹੀਂ ਤਾਰ ਸਕਦਾ। ਇਸ ਕਰਕੇ ਵੀਰੋ, ਮੈਂ ਬਾਹਲਾ ਨਾ ਸਮਾਂ ਲਵਾਂ, ਇਹ ਸਾਨੂੰ ਕਿਤੇ ਨਾ ਕਿਤੇ ਸਮਝਣਾ ਪਊਗਾ, ਸਮਝਣਾ ਪਊਗਾ। ਜੇ ਅਸੀਂ ਆਪਦੀਆਂ ਧੀਆਂ ਭੈਣਾਂ ਅਣਖਾਂ ਬਚਾਉਣੀਆਂ, ਅਸੀਂ ਤਨਖਾਹਾਂ ਬਚਾਉਣ ਦੀ ਗੱਲ ਕਰਦੇ ਆਂ, ਤੇ ਮੇਰੇ ਵੀਰੋ, ਤੁਸੀਂ ਆਪਦੇ ਰਹਿਬਰਾਂ ਦੀ ਕਿਤੇ ਗੱਲ ਨਹੀਂ ਸੁਣੀ। ਯਾਦ ਕਰ ਲਓ ਵੀਰ ਸਿੰਘ ਧੀਰ ਸਿੰਘ ਨੂੰ, ਯਾਦ ਕਰੋ ਸੁੱਖਾ ਸਿੰਘ ਮਤਾਰ ਸਿੰਘ ਨੂੰ, ਯਾਦ ਕਰੋ ਹਰੀ ਸਿੰਘ ਨਲੂਏ ਨੂੰ, ਯਾਦ ਕਰੋ ਬਾਬੇ ਜੀਵਨ ਸਿੰਘ ਨੂੰ, ਯਾਦ ਕਰੋ ਬਾਬਾ ਦੀਪ ਸਿੰਘ ਨੂੰ। ਉਹ ਜਿਹੜੀ ਕੌਮ ਦੇ ਰਹਿਬਰਾਂ ਨੇ, ਜਿਹੜੀ ਕੌਮ ਦੇ ਰਹਿਬਰਾਂ ਨੇ ਤਲੀ ਤੇ ਸੀਸ ਧਰ ਕੇ ਤਲਵਾਰ ਵਾਹੀ ਹੋਵੇ ਤੇ ਉਹ ਕੌਮਾਂ ਮੰਗਤੀਆਂ ਬਣੀਆਂ ਫਿਰਨ, ਕਿਤੇ ਨਾ ਕਿਤੇ ਸਾਡੇ ਘਾਟ ਹੈ। ਅਸੀਂ ਟੇਢੇ ਵਿੰਗਿਆਂ ਰਾਹਾਂ ਤੇ ਤੁਰ ਕੇ ਅਸੀਂ ਆਪਦੀ ਗੁਰੂ ਗ੍ਰੰਥ ਦੀ ਬਾਣੀ ਨੂੰ ਭੁੱਲ ਗਏ। ਅਸੀਂ ਆਪਦੇ ਰਹਿਬਰਾਂ ਦਾ ਨਾਂ ਨਹੀਂ ਲੈਂਦੇ। ਉਹਨਾਂ ਝੂਠੇ ਸੰਤਾਂ ਦੀਆਂ ਸਤਸੰਗਾਂ ਕਰ ਕਰ, ਅਸੀਂ ਉਹਨਾਂ ਝੂਠੇ ਫਟੰਗੀ ਸਾਧਾਂ ਦੀਆਂ ਸੰਗਤਾਂ ਕਰ ਕਰ ਅਸੀਂ ਐਸ ਚੁਰਾਹੇ ਤੇ ਆ ਗਏ। ਮੈਂ ਹੁਣ ਦੋ ਨਾਅਰੇ ਲਾਊਂਗਾ, ਸਾਡੇ ਮਗਰਲੇ ਬੁਲਾਰੇ ਨੇ ਬੋਲਣਾ ਹੈ। ਮੇਰੇ ਵੀਰੋ, ਪੂਰੇ ਜੋਸ਼ ਦੇ ਨਾਲ ਨਾਅਰੇ ਲਾਉਣੇ ਆ, ਪੂਰੇ ਹੋਸ਼ ਦੇ ਨਾਲ ਨਾਅਰੇ ਲਾਉਣੇ ਆ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਦਲਿਤ ਏਕਤਾ ਜਿੰਦਾਬਾਦ! ਦਲਿਤ ਏਕਤਾ ਜਿੰਦਾਬਾਦ! ਭਗਵੰਤ ਮਾਨ ਪਖੰਡੀ ਮੁਰਦਾਬਾਦ! ਪਖੰਡੀ ਮੁੱਖ ਮੰਤਰੀ ਮੁਰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਸਰਦਾਰ ਬੋਹੜ ਸਿੰਘ ਜੀ, ਜਿਨ੍ਹਾਂ ਨੇ ਆਪਣੇ ਦੁੱਖ ਦੇ ਵਿੱਚ ਦੁੱਖ ਵੰਡਾਇਆ ਹੈ। ਤੋ ਸਾਥੀਓ।